ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਰੋਟੀ ਬਣਾ ਲਈ ਸੀ, ਇਹੀ ਰਹਿ ਗਈਆਂ ਸੀ ਦੋ। ਇਹ ਥੋੜੀਆਂ ਜਿਹੀਆਂ ਭਾਰੀ ਬਣਾਈਆਂ ਨੇ, ਚੂਰੀ ਕੁੱਟਾਂਗੇ ਆਪਾਂ, ਤਾਂ ਕਰਕੇ ਭਾਰੀ ਰੋਟੀ ਕਰ ਲਈ ਜੀ। ਜ਼ਿਆਦਾ ਪਤਲੀਆਂ ਜਿਹੀਆਂ ਸੁੱਕ ਜਾਂਦੀਆਂ ਨੇ ਜਲਦੀ, ਠੰਡੀਆਂ ਹੋ ਜਾਂਦੀਆਂ ਨੇ। ਚੂਰੀ ਵਾਲੀ ਰੋਟੀ ਆਪਾਂ ਥੋੜ੍ਹੀਆਂ ਜਿਹੀਆਂ ਭਾਰੀ ਬਣਾ ਲੈਂਦੇ ਹੁੰਦੇ ਹਾਂ, ਫਿਰ ਵਧੀਆ ਬਣ ਜਾਂਦੀ ਹੈ ਚੂਰੀ। ਇਹੀ ਲਾਸਟ ਰਹਿ ਗਈਆਂ ਸੀ, ਬਾਕੀ ਤਾਂ ਆਪਾਂ ਪਕਾ ਲਈਆਂ ਨੇ ਪਹਿਲਾਂ। ਚੂਰੀ ਬਣਾ ਕੇ ਚੂਰੀ ਦੀ ਵੀਡੀਓ ਜੀ। ਤੇ ਇੱਧਰ ਦੁੱਧ ਪਿਆ ਆਪਣਾ ਭਾਂਡਿਆਂ 'ਚ ਪਾਉਣ ਵਾਲਾ, ਪੀਣ ਵਾਲਾ ਅਲੱਗ ਪਾ ਲਾਂਗੇ, ਦਹੀਂ ਵਾਲਾ ਅਲੱਗ ਪਾ ਲਾਂਗੇ। ਕਾਫੀ ਟਾਈਮ ਹੋ ਗਿਆ ਇਹਨੂੰ ਉਬਾਲੀ ਦਿੱਤੇ ਨੂੰ, ਧਾਰਾਂ ਚੋਣ ਤੋਂ ਪਹਿਲਾਂ ਉਬਾਲੀ ਦੇ ਦਿੱਤਾ ਸੀ। ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ ਆਉਣ ਲਈ ਧੰਨਵਾਦ ਹੈ ਜੀ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਚੂਰੀ ਆਪਾਂ ਬਣਾਵਾਂਗੇ ਜੀ ਦੇਸੀ ਘਿਓ ਦੀ। ਘਿਓ ਗਰਮ ਕਰ ਲਾਂਗੇ। ਤਵੇ ਤੇ ਰਾੜ ਲੈਂਦੇ ਰੋਟੀ ਆਪਾਂ। ਇਹ ਘਿਓ ਆਪਾਂ ਗਰਮ ਕਰ ਲੈਂਦੇ ਹਾਂ, ਫਿਰ ਚੂਰੀ ਠੰਡੀ ਨਹੀਂ ਹੁੰਦੀ ਹੈਗੀ ਜੀ ਜੇ ਆਪਾਂ ਗਰਮ ਘਿਓ ਦੀ ਬਣਾਉਂਦੇ ਹਾਂ, ਨਹੀਂ ਤਾਂ ਕੁੱਟਦੇ ਕੁੱਟਦੇ ਠੰਡੀ ਹੋ ਜਾਂਦੀ ਹੈ। ਇਹ ਰੋਟੀਆਂ ਆਪਾਂ ਪਹਿਲਾਂ ਚੂਰ ਲੈਂਦੇ ਹਾਂ ਜੀ, ਛੋਟੀਆਂ ਕਰ ਲੈਂਦੇ ਹਾਂ ਬੁਰਕੀਆਂ। ਵੈਸੇ ਤਾਂ ਇਹ ਸਾਰੇ ਘਰਾਂ 'ਚ ਬਣਾਈ ਜਾਂਦੀ ਹੈ ਜੀ।
ਪੁਰਾਣੀ ਖੁਰਾਕ ਆ ਇਹ, ਦੇਸੀ ਖੁਰਾਕ ਤੇ ਤਾਕਤਵਰ ਵੀ ਜ਼ਿਆਦਾ ਜੀ ਸਾਰੀਆਂ ਚੀਜ਼ਾਂ ਨੂੰ। ਬਣਦੀ ਹੈ ਦੇਸੀ ਘਿਓ ਤੇ ਸ਼ੱਕਰ ਦੀ ਵਧੀਆ ਜੀ। ਕੋਈ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ। ਰੋਟੀ, ਸ਼ੱਕਰ ਤੇ ਘਿਓ, ਤਿੰਨ ਚੀਜ਼ਾਂ ਜ਼ਰੂਰੀ ਨੇ ਜੀ। ਪਹਿਲਾਂ ਆਪਣੇ ਘਲਾੜ ਤੋਂ ਲਈ ਵੀ ਸੀ ਸ਼ੱਕਰ, ਉਹਦਾ ਰੰਗ ਹੋਰ ਸੀਗਾ। ਹੁਣ ਇਹ ਸ਼ਹਿਰੋਂ ਲੈ ਕੇ ਆਏ ਆ, ਇਹਦਾ ਰੰਗ ਹੋਰ ਹੈ ਜੀ। ਉਹ ਬਿਲਕੁਲ ਨਹੀਂ ਖਰਾਬ ਹੋਈ, ਆਪਣੇ ਗਰਮੀ ਗਰਮੀ ਰਹੀ ਹੈ, ਹੁਣ ਖਤਮ ਹੋਈ ਹੈ ਸ਼ੱਕਰ। ਤੇ ਇਹ ਨਹੀਂ ਰਹਿੰਦੀ ਹੁੰਦੀ ਜੀ, ਇਹਦੇ ਵਿੱਚੋਂ ਹੋਰ ਤਰ੍ਹਾਂ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਤਾਂ ਕਰਕੇ ਆਪਾਂ ਇੱਕ ਕਿੱਲੋ ਹੀ ਮੰਗਾਈ ਹੈ, ਮੈਂ ਜ਼ਿਆਦਾ ਨਹੀਂ ਮੰਗਾਈ ਹੈਗੀ। ਜਦੋਂ ਖਤਮ ਹੋ ਗਈ ਫਿਰ ਮੰਗਾ ਲਾਂਗੇ। ਫਿਰ ਖਰਾਬ ਹੋ ਜਾਂਦੀ ਹੈ ਜੀ, ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਫਿਰ ਸਿੱਟਣੀ ਪੈਂਦੀ ਹੈ। ਤਾਂ ਕਰਕੇ ਆਪਾਂ ਘੱਟ ਹੀ ਮੰਗਾਈ ਹੈ ਜੀ। ਘਿਓ ਆਪਾਂ ਪਾ ਲਾਂਗੇ ਜੀ ਖੁੱਲ੍ਹਾ, ਖੁੱਲ੍ਹੇ ਦਿਲ ਨਾਲ। ਤੇ ਇਹਨੂੰ ਚੰਗੀ ਤਰ੍ਹਾਂ ਬਸ ਤਿੰਨ ਚੀਜ਼ਾਂ ਪਾ ਕੇ ਮਸਲੀ ਜਾਣਾ ਜੀ ਚੰਗੀ ਤਰ੍ਹਾਂ। ਬੁਰਕੀਆਂ ਦੇਖਣੋਂ ਹਟ ਜਾਣਗੀਆਂ, ਪਤਾ ਨਾ ਲੱਗੇ ਵੀ ਰੋਟੀਆਂ ਨੇ। ਜੇ ਸ਼ੱਕਰ ਘਿਓ ਘੱਟ ਲੱਗੇ ਕੁਛ ਤਾਂ ਆਪਾਂ ਹੋਰ ਪਾ ਸਕਦੇ ਹਾਂ ਜੀ। ਪਤਾ ਲੱਗ ਜਾਂਦਾ ਜਦੋਂ ਇਹ ਥੋੜ੍ਹੀ ਜਿਹੀ ਕੁੱਟ ਲੈਂਦੇ ਆਪਾਂ ਵੀ ਕੀ ਚੀਜ਼ ਘੱਟ ਹੈ ਇਹਦੇ ਵਿੱਚ। ਆਪਣਾ ਤਾਂ ਅੰਦਾਜ਼ੇ ਨਾਲ ਹੀ ਕੰਮ ਚੱਲਦਾ ਜੀ, ਮਿਣਤੀ ਗਿਣਤੀ ਤਾਂ ਕੋਈ ਹੁੰਦੀ ਨਹੀਂ, ਅੰਦਾਜ਼ੇ ਨਾਲ ਹੀ ਪਾ ਲੈਂਦੇ ਹਾਂ। ਤਕਰੀਬਨ ਸਾਰੀਆਂ ਭੈਣਾਂ ਹੀ ਅੰਦਾਜ਼ੇ ਨਾਲ ਹੀ ਪਾਉਂਦੇ ਆ ਜੀ। ਡੇਲੀ ਕੰਮ ਕਰਨ ਕਰਕੇ ਹਿਸਾਬ ਆ ਜਾਂਦਾ ਜੀ, ਇਹ ਚੀਜ਼ 'ਚ ਇੰਨੀ ਕੁ ਚੀਜ਼ ਬਣਾਉਂਦੇ ਆਪਾਂ, ਇੰਨਾ ਕੁ ਸਮਾਨ ਪਊਗਾ। ਜਾਂ ਫਿਰ ਥੋੜ੍ਹਾ ਜਿਹਾ ਘੱਟ ਪਾ ਲਓ। ਜੇ ਘੱਟ ਹੈ ਚੀਜ਼, ਉਹਦਾ ਤਾਂ ਇਲਾਜ ਹੈਗਾ ਜੀ, ਆਪਾਂ ਹੋਰ ਪਾ ਲਾਂਗੇ। ਦਾਲ 'ਚ ਵੀ ਲੂਣ ਮਿਰਚ ਤਾਂ ਵੀ ਘੱਟ ਹੋਊਗਾ, ਹੋਰ ਪਾ ਲਾਂਗੇ। ਜੇ ਵੱਧ ਹੋ ਜਾਂਦਾ ਫਿਰ ਔਖਾ ਹੋ ਜਾਂਦਾ ਜੀ। ਤਾਂ ਕਰਕੇ ਜਿਹੜੀਆਂ ਅਜੇ ਸਿੱਖਦੀਆਂ ਨੇ ਭੈਣਾਂ, ਥੋੜ੍ਹਾ ਘੱਟ ਹੀ ਪਾਓ ਲੂਣ ਮਿਰਚ, ਦੁਬਾਰਾ ਪੈ ਜਾਂਦਾ ਜੀ।
ਹਜੇ ਵੀ ਰੋਟੀ ਦਿਖਦੀ ਹੈ ਜੀ ਇਹਦੇ ਵਿੱਚ। ਆਪਾਂ ਇਹਨੂੰ ਹੋਰ ਕੁੱਟੀ ਜਾਣਾ, ਗੁੰਨੀ ਜਾਣਾ ਹੱਥਾਂ ਨਾਲ। ਬਾਅਦ ਦੇ ਵਿੱਚ ਇਹਦੀਆਂ ਪਿੰਨੀਆਂ ਬਣਾ ਕੇ ਹੱਥਾਂ ਨਾਲ ਖਾਣ ਦਾ ਹੀ ਸਵਾਦ ਆਉਂਦਾ ਜੀ। ਇਹ ਨਹੀਂ ਹੈਗਾ ਵੀ ਕੌਲੀ 'ਚ ਪਾ ਕੇ ਚਮਚੇ ਨਾਲ ਖਾਓ, ਉਹਦਾ ਟੇਸਟ ਨਹੀਂ ਆਉਂਦਾ। ਪਿੰਨੀ ਬਣਾ ਕੇ ਖਾਣ ਦੇ ਟੇਸਟ ਆਉਂਦਾ ਇਹਦਾ, ਉਹੀ ਵੱਧ ਸਵਾਦ ਲੱਗਦੀ ਹੈ। ਮੈਂ ਨਹੀਂ ਖਾਂਦੀ ਜੀ ਚੂਰੀ, ਥੋੜ੍ਹੀ ਬਹੁਤੀ ਕੀ ਇੱਕ ਅੱਧੀ ਬੁਰਕੀ ਖਾ ਲੈਂਦੀ ਹੁੰਦੀ ਹਾਂ, ਜ਼ਿਆਦਾ ਨਹੀਂ ਖਾਂਦੀ। ਮਿੱਠਾ ਜਿਹਾ ਜ਼ਿਆਦਾ ਖਾ ਕੇ ਵਧੀਆ ਨਹੀਂ ਲੱਗਦਾ ਹੈਗਾ। ਜਿੰਨਾ ਚਿਰ ਦਾਲ ਸਬਜ਼ੀ ਨਾਲ ਰੋਟੀ ਨਾ ਖਾਈਏ, ਓਨਾ ਚਿਰ ਸਬਰ ਨਹੀਂ ਆਉਂਦਾ ਜੀ। ਲਓ ਜੀ, ਕੁੱਟੀ ਗਈ, ਬਿਲਕੁਲ ਇਕੱਠੀ ਹੋ ਗਈ, ਆਟੇ ਦੀ ਤਰ੍ਹਾਂ ਹੀ ਹੋ ਗਈ ਇਕੱਠੀ। ਨਾਲ ਦੀ ਨਾਲ ਰੋਟੀਆਂ ਪਕਾ ਕੇ ਫਿਰ ਜਦੀ ਕੁੱਟ ਦਿੱਤੀ ਹੈ ਜੀ ਆਪਾਂ ਇਹ। ਇਹ ਠੰਡੀ ਨਹੀਂ ਖਾਂਦੇ ਹੈਗੇ ਬੱਚੇ, ਠੰਡੀ ਸਵਾਦ ਵੀ ਨਹੀਂ ਲੱਗਦੀ ਹੈਗੀ ਜੀ ਫਿਰ। ਇਹ ਦੋ ਪਿੰਨੀਆਂ ਬਣਾ ਦਿੱਤੀਆਂ ਨੇ ਆਪਾਂ। ਆਜੋ ਜੀ ਤੁਸੀਂ ਵੀ, ਜਿਹਨੇ ਖਾਣੀ ਹੈ ਚੂਰੀ, ਦੇਸੀ ਘਿਓ ਦੀ ਘਰ ਦੀ ਬਣੀ ਹੋਈ ਚੂਰੀ। ਲਓ ਜੀ, ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।